ਮਾਸੀ, ਰਜਾਈਆਂ ਵੇਚਣ ਵਾਲਾ ਆਇਆ ਭਈਆ, ਆਵਾਜ਼ ਮਾਰਨ ਨੂੰ।
ਵੇ ਕਾਕਾ, ਉਰਾਂ। कितने का जोड़ा लगाया?
पांच हजार का जोड़ा भैया।
पांच हजार का जोड़ा? ਗਾੜੀ ਬੰਬੇ ਡਾਈਂਗ ਦੀਆਂ ਰਜਾਈਆਂ ਵਾ। ਉਰਾਂ ਇੱਥੇ ਬਹਿ, ਵਿਖਾ। ਵਿੱਚ ਤੇ ਸਾਰੀ ਖੋਹ ਭਰੀ ਤੂੰ ਕਾਲੀ।
वो नहीं है, वो अच्छी वाला कॉटन है।
ਆ ਕੋਟਨ ਵਾ ਹੈ। ਇਧਰੋਂ ਤੂੰ ਮੈਨੂੰ ਰੂੰ ਕੱਢ ਕੇ ਵਿਖਾਤਾ ਵਾ ਤੇ ਮਰ ਜਾਣਾ। ਇਧਰੋਂ ਮੈਂ ਵੇਖੀ ਤੇ ਇਧਰੋਂ ਖੋਹ ਆ ਕਾਲੀ। ਓ ਕਿੰਨੇ ਦੀ ਆਖਿਆ ਜੋੜਾ? ਕਿੰਨੇ ਦਾ ਸੁੱਟ ਕੇ ਜਾਣਾ ਇੱਥੇ?
पांच हजार का जोड़ा।
ਰੁਪਈਆ ਦਊ ਪੰਜ ਸੌ ਜੋੜੇ ਦਾ। ਪੰਜ ਸੌ ਦੀਆਂ ਉਹ ਲਊਗੀ, ਪੰਜ ਸੌ ਦੀਆਂ ਮੈਂ। ਦੋ ਰਜਾਈਆਂ ਪੰਜ ਸੌ ਰੁਪਈਏ ਦੀਆਂ ਦੇ ਜਾ। ਹਾਂ, ਵਾਰਾ ਖਾਂਦਾ ਤੇ ਠੀਕ ਆ, ਨਹੀਂ ਤੇ ਫਿਰ ਉਹ ਤੁਰਿਆ ਚੱਲ ਲੋਏ ਲੋਏ।
लेने वाली बात करो।
ਤੇ ਮੈਂ ਲੈਣੇ ਵਾਲੀ ਕਰ ਰਹੀ ਔਰ ਮੈਂ ਤੈਨੂੰ ਸ਼ਵਾਰਾ ਲਾਉਣ ਨੂੰ ਭਾਇਆ ਵਾ ਹੈ। ਦਸ ਫਿਰ ਪੰਜ ਸੌ ਦਾ ਜੋੜਾ ਸੁੱਟ ਕੇ ਜਾਣਾ ਹੀ ਠੀਕ ਆ।
नहीं।
ਆਖਰੀ ਆਵਾਜ਼ ਦੇ, ਕਿੰਨੇ ਤੋਂ ਸੁੱਟ ਕੇ ਜਾਣੀਆਂ ਰਜਾਈਆਂ?
चलो, मैं आपका मान रखता हूँ, दो हजार का।
ਦੋ ਹਜ਼ਾਰ ਦਾ ਜੋੜਾ?
हाँ।
ਨਾ ਨਾ ਨਾ, ਲੈ ਜਾ, ਚੁੱਕ ਲਾ ਪੰਡ, ਉੱਥੋਂ ਲੈ ਆਵਾਂਗੇ ਪੁਤਲੀ ਘਰੋਂ। ਹਾਂ।
ਮਾਸੀ, ਚੌਦਾਂ ਸੌ ਦੀਆਂ ਕਹਿ ਦੇ, ਵਧੀਆ ਹੀ।
ਚੁੱਪ ਕਰ ਗਾੜੀ। ਪੰਜਾਬੀ ਆਉਂਦੀ ਤੈਨੂੰ?
नहीं।
ਹਾਂ, ਕੀੜੇ ਬਾਹਰ ਜਾਈ ਨੂੰ ਕੀੜੇ ਫੇਰ ਸੁੱਟ ਕੇ ਜਾਣੇ ਪੰਜ ਸੌ ਚ, ਹਨਾ? ਮਾੜੀ ਆ, ਚੁੱਕ। ਕੁਰਕ ਪੈਣ ਲੱਗ ਪਈ ਵੀ ਤਾਂ ਖੁਰਕ ਹੋਣ ਲੱਗ ਪਈ ਤੇਰੀਆਂ ਰਜਾਈਆਂ ਰੱਖ ਕੇ। ਪੰਜ ਸੌ ਦਾ ਜੋੜਾ ਵੇਖ ਲਾ। ਹਾਂ, ਮੈਂ ਵੀ ਦੇਣੀ ਆ ਕਿਸੇ ਨੂੰ, ਮੈਂ ਕਿਹੜਾ ਆਪ ਉੱਤੇ ਲੈਣੀਆਂ ਵਾ।
चलो, आपकी मर्जी मैडम।
ਹਾਂ, ਮਰਜ਼ੀ ਤੇ ਫਿਰ ਉਹ ਜਾ ਲੋਏ ਲੋਏ ਤ ਤ ਤ ਤੋੜਿਆ ਗੁਲਾਬੀ ਫੁੱਲ ਤੋੜਿਆ, ਦੌੜਿਆ ਚੱਲ, ਦੌੜਿਆ ਚੱਲ, ਦੌੜਿਆ ਚੱਲ।
ਵਾਹ, ਲੈ, ਵਧੀਆ ਹੀ ਚਲ ਗਏ ਹੁਣ।
ਹਾਂ, ਜਾਣ ਦੇ, ਮੁੜ ਤੁੜ ਕੇ ਇੱਥੇ ਨਾ ਚਾਰ ਸੌ ਦੀਆਂ ਸੁੱਟ ਕੇ ਜਾਊ ਤੇ ਤੂੰ ਮੈਨੂੰ ਕੀ ਯਾਦ ਕਰੇਂਗੀ, ਵੇਖੀ।